ਉਣਾਇਨ ਗਈ ਮਾਮਲਾ ਜੀ ਸ਼ਹੀਦ ਸ਼ਿਨੋਈ ਨਾਮ ਦਾ ਇੱਕ ਵਿਅਕਤੀ ਸੀ ਜੀ ਉਹ ਥੋੜਾ ਜਿਹਾ ਤਮਗਦ ਤੌਰ ਤੇ ਪਰੇਸ਼ਾਨ ਸੀ ਇਸ ਕਰਕੇ ਉਹ ਇਧਰ ਆਇਆ ਸੀ ਹੈ ਨਿਆਰ ਦੇ ਚੁਣਾਲੇ ਜੀ ਸਮਗਰੀ ਵੇਰਾਤਾ ਫੱਗਿਆ ਤੇ ਉਹਦਾ ਪੈਰ ਫਿਸਰ ਗਿਆ ਇਸ ਕਰਕੇ ਉਹ ਗਏ ਬਚੇ ਐਰਪਾਸਟਨ ਫਿਟਰ ਦੇ ਵਿੱਚ ਉਹ ਡਿੱਗਿਆ ਸੀ ਜੀ ਕਿ 25 ਦਿਨਾਂ ਦੀ ਡਟੜਦੀ ਆ ਉਹ ਉਦੋਂ ਘਰ ਤੋਂ ਬਰਾਮਦ ਹੋਈ ਸੀ ਤੇ ਰਾਤ ਨੂੰ 5:30 ਵਿੱਚ 6-7 ਵਜੇ ਨੂੰ 8 ਵਜੇ ਨੂੰ ਦਿਖਾਇਆ ਗਿਆ ਮੋਹਰਸਟੀ ਚ ਤੇ ਉਹਨਾਂ ਉਹ ਪੋਸ਼ਣ ਉਤਰਾ ਕੇ ਆਸੇ ਰਹੀ ਹੈ ਬਾਸਣੇ ਵਾਲਾ ਕੀਤਾ ਜਾ ਰਿਹਾ ਸਰ ਕੀ ਮਾਮਲਾ ਕੀ ਸੀਗਾ ਸਾਰਾ ਜਿਹੜਾ ਮਾਮਲਾ ਤਾਂ ਉਹ ਥੋੜਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਉਹਨੂੰ ਬੇਟੀ ਨੂੰ ਉਹਨੂੰ ਕੱਟ ਕੈਂਸਰ ਸੀ ਹੋਰ ਕੋਈ ਵਜ੍ਹਾ ਨਹੀਂ ਸੀ ਕੀ ਕੰਮ ਕੀ ਕਰਦੇ ਸੀ ਇਹ ਉਹ ਲੈਕਚਰਰ ਸੀ ਕੀ ਕਾਰਵਾਈ ਕੀ ਕਰ ਰਹੇ ਨੇ 170000 ਰੁਪਏ ਦੀ ਕਾਰਵਾਈ ਹਮਸਾਣ ਯਾਰ